ਆਪਾਂ ਉਹਨਾਂ ਦੇ ਵਾਰਸ ਬਣਨ ਦੀ ਗੱਲ ਕਰੀਏ। ਅੱਜ ਦੱਸ ਦੇਈਏ ਭਾਈ ਜਸਵੰਤ ਸਿੰਘ ਖਾਲੜਾ ਜੀ, ਅਸੀਂ ਤੁਹਾਡੇ ਡੁੱਲੇ ਹੋਏ ਖੂਨ ਨੂੰ ਯਾਦ ਰੱਖਾਂਗੇ ਆਖਰੀ ਦਮ ਤੱਕ। ਅਮਰ ਸ਼ਹੀਦਾਂ ਦਾ ਪੈਗਾਮ ਜਾਰੀ ਰੱਖਣਾ ਹੈ ਸੰਗਰਾਮ। ਸਾਡੀ ਮੌਤ ਤੇ ਨਾ ਰੋਇਓ, ਸਾਡੀ ਸੋਚ ਨੂੰ ਬਚਾਇਓ। ਜ਼ੁਲਮ ਅੱਗੇ ਅੜਿਓ, ਇਨਸਾਫ ਲਈ ਲੜਿਓ, ਸਾਡੇ ਮੁਆਵਜ਼ੇ ਨਾ ਖਾਇਓ। ਉਹਨਾਂ ਸ਼ਹੀਦਾਂ ਦਾ ਸੁਨੇਹਾ ਹੈ। ਤੇ ਅੱਜ ਉਹ ਭਾਈ ਜਸਵੰਤ ਸਿੰਘ ਖਾਲੜਾ ਜੀ ਨੂੰ ਯਾਦ ਕਰਕੇ ਅੱਜ ਆਪਾਂ ਪ੍ਰਣ ਕਰਨਾ ਹੈ। ਤੇ ਦੂਸਰਾ ਸੁਨੇਹਾ ਪੰਜਾਬ ਸਰਕਾਰ ਨੂੰ ਹੈ। ਪੰਜਾਬ ਸਰਕਾਰ ਇਹ ਕਹਿੰਦੀ ਹੈ, ਇੱਥੇ ਅਣਮਨੁੱਖੀ ਖੂਨ ਡੁੱਲਿਆ, ਤਸ਼ੱਦਦ ਹੋਇਆ, ਕਿੰਨਾ ਕੀਤਾ ਹੈ ਜੀ? ਬੀਜੇਪੀ ਅਕਾਲੀਆਂ ਨੇ ਚਿੱਠੀਆਂ ਲਿਖੀਆਂ ਨੇ, ਦਿੱਲੀ ਨੂੰ ਅਟੈਕ ਕਰੋ, ਤੇ ਕਾਂਗਰਸ ਨੇ ਅਟੈਕ ਕੀਤਾ ਹੈ। ਆਮ ਆਦਮੀ ਪਾਰਟੀ ਵਾਲੇ ਕਹਿੰਦੇ ਨੇ ਕਾਂਗਰਸੀ ਅਕਾਲੀਏ ਬੀਜੇਪੀ ਵਾਲੇ ਪੰਜਾਬ ਦੇ ਸਿੱਖ ਨੌਜਵਾਨਾਂ ਦੇ ਕਾਤਲ ਨੇ, ਇਹਨਾਂ ਦੀ ਮਿਲੀ ਭੁਗਤ ਨਾਲ ਹੋਇਆ, ਇਹਨਾਂ ਦੀ ਮਿਲੀ ਭੁਗਤ ਨਾਲ ਬੁੱਚੜ ਪੁਲਸੀਆਂ ਨੂੰ ਫੀਤੀਆਂ ਲੱਗੀਆਂ ਨੇ। ਪਰ ਮੈਂ ਅੱਜ ਕਹਾਂਗਾ ਪੰਜਾਬ ਸਰਕਾਰ ਨੂੰ, ਹੁਣ ਤੇ ਨਾ ਬੀਜੇਪੀ ਦੀ ਪੰਜਾਬ 'ਚ ਸਰਕਾਰ ਹੈ ਤੇ ਨਾ ਅਕਾਲੀਆਂ ਦੀ, ਨਾ ਕਾਂਗਰਸ ਦੀ, ਹੁਣ ਤੇ ਤੁਹਾਡੀ ਹੈ। ਲਿਆ ਦਿਓ ਬਦਲਾਅ, ਕਰ ਦਿਓ ਕਟਹਿਰੇ 'ਚ ਖੜੇ ਉਹ ਪੁਲਸੀਏ ਪ੍ਰਸ਼ਾਸਨ ਜਿਨ੍ਹਾਂ ਨੇ ਬੁੱਚੜ ਬਣ ਕੇ ਪੈਸੇ ਤੇ ਫੀਤੀਆਂ ਦੀ ਖਾਤਰ ਮੁੰਡੇ ਮਾਰੇ। ਔਰ ਇਹ ਵੀ ਬੇਨਤੀ ਕਰਦੇ ਹਾਂ, ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ। ਦੋ ਹਜ਼ਾਰ ਪੁਲਿਸ ਵਾਲੇ ਵੀ ਮਾਰ ਛੱਡੇ, ਉਹ ਵੀ ਪੰਜਾਬ ਦੇ ਪੁੱਤ ਸਨ। ਪੁਲਿਸ ਵਾਲੇ ਵੀ ਦੋ ਹਜ਼ਾਰ ਮਾਰੇ। ਕੌਣ ਕਹਿੰਦਾ ਹੈ? ਭਾਈ ਜਸਵੰਤ ਸਿੰਘ ਖਾਲੜਾ ਕਹਿੰਦਾ। ਉਹ ਪੁਲਿਸ ਵਾਲੇ ਕਿਉਂ ਮਾਰੇ? ਕਿਉਂਕਿ ਉਹ ਕਹਿੰਦੇ ਸੀ ਅਸੀਂ ਨਜਾਇਜ਼ ਬੱਚੇ ਨਹੀਂ ਮਾਰਨੇ ਕਿਸੇ ਦੇ, ਅਸੀਂ ਝੂਠੇ ਮੁਕਾਬਲੇ ਨਹੀਂ ਬਣਾ ਸਕਦੇ। ਉਹਨਾਂ ਦੀ ਨੌਕਰੀ ਤਾਂ ਗਈ, ਜਾਨ ਵੀ ਚਲੀ ਗਈ, ਪਰ ਉਹ ਦੋ ਹਜ਼ਾਰ ਜਿਹੜੀਆਂ ਜਾਨਾਂ ਗਈਆਂ ਨੇ ਉਹ ਇਸ ਗੱਲ ਦਾ ਵੀ ਪ੍ਰੂਫ ਕਰ ਗਈਆਂ ਨੇ ਕਿ ਤੁਹਾਡੀ ਦਲਾਲੀ ਕਰਨ ਵਾਲੇ ਕਿਤੇ ਹੋਰ ਬੈਠੇ ਆ। ਪੁਲਿਸ ਵਾਲੇ ਵੀ ਸਿੱਖ ਤੇ ਜਿਹੜੇ ਖਾਲੜੇ ਸੀ ਉਹ ਵੀ ਸਿੱਖ, ਉਹ ਵੀ ਪੰਜਾਬੀ ਤੇ ਉਹ ਵੀ ਪੰਜਾਬੀ। ਤੇ ਅੱਜ ਤੁਸੀਂ ਪੰਜਾਬ ਸਰਕਾਰ ਅੱਜ ਕਿਹੜਾ ਕਮਿਸ਼ਨ ਕਾਇਮ ਕੀਤਾ ਹੈ ਤੇ ਕਿਹੜੇ ਕਮਿਸ਼ਨ ਨੇ ਪੜਤਾਲ ਕਰਕੇ ਆਖਿਆ ਵੀ ਭਾਈ ਖਾਲੜੇ ਉਦੋਂ ਮਰਵਾਉਣ ਵਾਲਿਆਂ ਨੂੰ ਸਜ਼ਾ ਦਿੱਤੀ ਹੈ ਤੇ ਭਵਿੱਖ 'ਚ ਖਾਲੜਾ ਮਾਰਨ ਨਹੀਂ ਦਿਆਂਗੇ? ਕਿਹੜੇ ਪ੍ਰਬੰਧ ਕੀਤੇ ਨੇ? ਪੰਜਾਬ ਸਰਕਾਰ ਦੱਸਦਾ ਹੈ ਕਿ ਅੱਜ ਵੀ ਬਿਨਾਂ ਜੱਜਮੈਂਟ ਤੋਂ ਬੱਚੇ ਮਾਰੇ ਜਾ ਰਹੇ ਕਿ ਨਹੀਂ? ਕਿਹੜੇ ਜੱਜ ਨੇ ਕਿਹਾ ਕਿ ਫਲਾਣੇ ਬੰਦੇ ਦਾ ਮੁਕਾਬਲਾ ਬਣਾ ਕੇ ਮਾਰ ਦਿਓ?
ਨਸ਼ਿਆਂ ਨਾਲ ਵੀ ਮਾਰੇ ਗਏ ਆ, ਗੈਂਗਵਾਰ 'ਚ ਵੀ ਮਾਰੇ ਗਏ ਆ ਤੇ ਮਾਰੇ ਜਾ ਰਹੇ ਆ। ਉਹਨਾਂ 'ਚ ਵੀ ਇਹ ਨਹੀਂ ਵੇਖਿਆ ਜਾਂਦਾ ਇਹ ਪੁਲਿਸ ਮੁਲਾਜ਼ਮ ਹੈ, ਇਹ ਕਿਸੇ ਸਿੱਖ ਜਥੇਬੰਦੀ 'ਚ ਕੰਮ ਕਰਦਾ ਹੈ, ਇਹ ਕਿਸੇ ਹੋਰ ਥਾਂ ਤੇ ਹੈ। ਇਸ ਲਈ ਉਹ ਮਰਨ ਵਾਲੇ ਮਾਵਾਂ ਦੇ ਪੁੱਤ ਨੇ। ਕਿਸੇ ਨੇ ਏਜੰਟ ਬਣ ਕੇ ਉਹਨੂੰ ਅਮਰੀਕਾ ਭੇਜਣ ਦਾ ਝਾਂਸਾ ਦਿੱਤਾ, ਪੰਜਾਹ ਲੱਖ ਰੁਪਈਆ ਵੀ ਲੈ ਲਿਆ, ਨਾ ਅਮਰੀਕਾ ਪਹੁੰਚਣ ਦਿੱਤਾ, ਨਾ ਪੰਜਾਬ ਆਉਣ ਦਿੱਤਾ, ਰਾਹ ਦੇ ਵਿੱਚ ਡੋਬ ਕੇ ਮਾਰ ਦਿੱਤਾ। ਉਹ ਵੀ ਪੰਜਾਬ ਦੇ ਪੁੱਤ ਸਨ। ਕਿੱਥੇ ਕਿੱਥੇ ਤੁਹਾਡੇ ਨਾਲ ਧੱਕੇ ਹੋ ਰਹੇ ਆ। ਇਸ ਲਈ ਮੈਂ ਬੇਨਤੀ ਕਰੂੰਗਾ ਸੰਗਤ ਨੂੰ, ਸ਼ਹੀਦ ਭਾਈ ਜਸਵੰਤ ਸਿੰਘ ਜੀ ਖਾਲੜਾ ਜੀ ਦੇ ਜਿੱਥੇ ਆਪਾਂ ਉਹਨਾਂ ਦੇ ਨਕਸ਼ੇ ਕਦਮ ਚੱਲ ਕੇ ਬੇਇਨਸਾਫੀ ਦੇ ਖਿਲਾਫ ਇਨਸਾਫ ਦੀ ਗੱਲ ਕਰਨੀ ਹੈ। ਤੇ ਪਿਛਲੇ ਦਿਨੀ ਇੱਕ ਇਹ ਵੀ ਗੱਲ ਸਾਹਮਣੇ ਆਈ, ਔਲਖ ਸਾਹਿਬ ਸੀਪੀ ਰਿਟਾਇਰ ਹੋਏ, ਅੰਮ੍ਰਿਤਸਰ ਸਾਹਿਬ ਉਹ ਰਹਿ ਚੁੱਕੇ ਸੀ ਲੰਮਾ ਸਮਾਂ। ਉਹਨਾਂ ਨੇ ਕਿਹਾ, ਮੇਰੇ ਬਜ਼ੁਰਗ ਨੇ ਕਿਹਾ ਸੀ, ਪੁਲਿਸ ਵਾਲਾ ਤੂੰ ਅਫਸਰ ਤਾਂ ਬਣ ਗਿਆ ਏ, ਪਰ ਖਿਆਲ ਕਰੀ ਤੇਰੀ ਜ਼ਿੰਦਗੀ 'ਚ ਕੋਈ ਨਜਾਇਜ਼ ਬੱਚਾ ਨਹੀਂ ਮਰਨਾ ਚਾਹੀਦਾ। ਅੱਜ ਵੀ ਉਹੋ ਜਿਹੇ ਬੰਦੇ ਸਨ ਤੇ ਕਿਧਰੇ ਉਹ ਵੀ ਸੀਗੇ ਜਿਹੜੇ ਚੁੱਕ ਕੇ ਮਾਰ ਆਉਂਦੇ ਸੀ। ਤੇ ਗੁਰਮੁਖੋ, ਜਿੱਥੇ ਪ੍ਰਸ਼ਾਸਨ ਦੇ ਬੰਦੇ ਵੀ ਦੋ ਹਜ਼ਾਰ ਮਾਰ ਦਿੱਤੇ, ਪੱਚੀ ਹਜ਼ਾਰ ਲਾਸ਼ਾਂ ਲਵਾਰਸ ਕਹਿ ਕੇ ਉਹਨਾਂ ਨੂੰ ਮਾਰ ਖਪਾ ਦਿੱਤਾ ਗਿਆ। ਪੰਜਾਬ ਦੀ ਨੌਜਵਾਨੀ ਨੂੰ, ਧੀਆਂ ਦੀ ਬੇਕਦਰੀ ਬੇਪੱਤੀ ਕੀਤੀ। ਪੰਜਾਬ ਸਰਕਾਰ ਨੇ ਕੀ ਕੀਤਾ ਦੱਸੇ, ਅੱਗੇ ਕੀ ਕਰੇਗੀ ਇਹ ਵੀ ਦੱਸੇ। ਤੇ ਪੰਜਾਬ ਵਾਸੀਓ, ਅੱਜ ਪਿੰਡ ਖਾਲੜਾ ਕੀ, ਸਮੁੱਚਾ ਪੰਜਾਬ ਦੇ ਪੁੱਤਾਂ ਨੂੰ ਭਾਈ ਖਾਲੜੇ ਬਣ ਕੇ ਤੁਰਨਾ ਚਾਹੀਦਾ ਸੀ। ਪੰਜਾਬ ਦੀਆਂ ਧੀਆਂ ਨੂੰ ਭਾਈ ਖਾਲੜਾ ਬਣਨ ਦੀ ਲੋੜ ਹੈ। ਕਿਉਂ? ਭਾਈ ਖਾਲੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਆਵਾਜ਼ ਹੈ, ਮਨੁੱਖੀ ਅਧਿਕਾਰਾਂ ਦੀ ਆਵਾਜ਼ ਹੈ। ਉਹ ਕਾਨੂੰਨ ਦੇ ਤਲ ਤੇ ਵੀ ਪੂਰੀ ਉਤਰਦੀ ਹੈ, ਉਹ ਗੁਰੂ ਗ੍ਰੰਥ ਸਾਹਿਬ ਕਰਕੇ ਵੀ ਪੂਰੀ ਉਤਰਦੀ ਹੈ, ਉਹ ਸ੍ਰੀ ਅਕਾਲ ਤਖਤ ਸਾਹਿਬ ਕਰਕੇ ਵੀ ਪੂਰੀ ਉਤਰਦੀ ਹੈ। ਇਸ ਲਈ ਸਾਨੂੰ ਸਾਰਿਆਂ ਨੂੰ ਇਹ ਸ਼ਹਾਦਤ ਤੇ ਅੱਜ ਪ੍ਰਣ ਲੈ ਕੇ ਜਾਣਾ ਚਾਹੀਦਾ। ਅਸੀਂ ਕਲਮ।